ਹਾਂ, ਮੰਤਰੀ ਬਣੇ ਫਿਰਦੇ ਆ ਮੁੰਡੇ ਤਾਂ ਅੱਜ। ਕੋਈ ਕਹਿ ਦੂ ਵੀ ਇਹ ਹੁਣ ਕੱਖ ਪਾ ਕੇ ਇਦੂੰ ਪਹਿਲਾਂ ਮੈਂ ਹੁਣ ਦੇਖ, ਆਹ ਦੇਖ, ਕੋਈ ਕਹਿ ਸਕਦਾ ਯਾਰ? ਸੋਹਣੀ ਵਾਲੇ ਮੁੰਡੇ ਆ, ਇਧਰ ਮੁੰਡੇ ਨਹਾਉਣ ਵਾਲੇ। ਤੁਸੀਂ ਟੌਰ 10 ਕੁ ਮਿੰਟਾਂ ਨੂੰ ਦੇਖਿਓ, ਅਸਤਰ ਦੇਖਿਓ ਫਿਰ। ਹਾਂ, ਆ ਕੇ ਕਹਿੰਦਾ ਫਿਰ 10 ਕੁ ਮਿੰਟਾਂ ਨੂੰ ਦੇਖਿਓ ਕੀ ਬਣਦਾ ਹੁਣ। ਆ ਗਿਆ ਨਾਨਕਾ ਮੇਰਾ। ਹੁਣ ਹੋਈਆਂ ਨੇ। ਮਿਲੋ ਨਾ ਭੈਣੇ ਜਾ ਕੇ, ਤੁਹਾਡੇ ਤਾਂ ਫੈਨ ਨੇ ਨਾਨਕੇ। ਜਾ ਪਾਓ ਜੋ। ਆ ਜਾਓ ਭੈਣੇ, ਜਾਓ। ਤੁਸੀਂ ਮਾੜੇ ਮੋਟੇ ਹੱਥ ਤਾਂ ਲਾ ਦਿਆ ਕਰੋ।
ਓ ਤੁਸੀਂ ਭੰਗੜਾ ਭੁੰਗੜਾ ਪਾ ਲਓ ਮਾਮਾ। ਆਏ ਨਹੀਂ, ਤੁਹਾਡੀ ਮਾੜੀ ਗੱਲ ਆ। ਪਹੁੰਚੇ ਨਹੀਂ ਤੁਸੀਂ, ਤੁਹਾਡੀ ਮਾੜੀ ਗੱਲ ਆ। ਹੈਂ? ਪਹੁੰਚੇ ਨਹੀਂ ਤੁਸੀਂ। ਹੈਂ? ਆ ਜਾਓ ਬਾਈ ਬਣ ਕੇ, ਅੱਜ ਨਾ ਉਹ ਕਰ ਦਿਓ। ਚੰਗਾ ਭੰਗ, ਕਾਰਡ ਤੁਹਾਡੇ ਗਿਆ ਹੋਇਆ ਘਰੇ। ਪਹੁੰਚੋ ਬਾਈ ਬਣ ਕੇ। ਓਏ ਆ ਜਾਓ।
ਸਾਰੀ ਰਾਤ ਨੀ ਬੰਬੀਹਾ ਬੋਲੇ, ਬੱਲੇ ਬੋਲੇ, ਸਾਰੀ ਰਾਤ ਨੀ ਬੰਬੀਹਾ ਬੋਲੇ, ਪੰਮੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ, ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਤਾਰਾਂ ਇੱਥੇ ਖੜ ਖੜ ਦੇਖਣ ਨਾਰਾਂ ਨੀ ਬੰਬੀਹਾ ਬੋਲੇ।
ਭਾਬੀ ਸਾਈਡ ਬਦਲ ਗਈ।
ਥੱਲੇ ਧਿਆਨ ਨਾਲ, ਧਿਆਨ ਨਾਲ ਚਲੋ। ਥੱਲੇ ਧਿਆਨ ਨਾਲ।
ਸਾਰੀ ਰਾਤ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੇ ਕੁੰਡੇ, ਇੱਥੇ ਖੜ ਖੜ ਦੇਖਣ ਮੁੰਡੇ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਚੜ੍ਹ ਗਿਆ ਫੁਲਕਾਰ ਵਿੱਚੋਂ ਸੰਗਲਾਂ ਦਾ ਟੋਕਰਾ ਨੀ ਕਿੱਥੇ ਨਾਲੇ ਤੇਰਾ ਯਾਰ ਕੁੱਟਿਆ।
ਖੜਿਆਂ ਵਾਲੀ ਗੱਲ ਤਾਂ ਸਹੀ ਸੀ ਉਹਨਾਂ ਦੀ, ਬੋਲੀ ਸਹੀ ਸੀ। ਹਾਂ, ਹਾਂ, ਹਾਂ। ਜੀਤਿਆ ਯਾਰ, ਧੱਕਾ ਕਰ ਗਏ ਨਾ। ਹੈਂ ਓਏ? ਹਾਂ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਲਾ ਸਲੀਆਂ ਤੋਂ ਫੜਦੇ ਨੀ ਏ ਪਿੰਡ ਨੰਗ ਹੋ ਗਿਆ।
ਉਹ ਦੇਖੋ ਕੋਠੀ ਖੜੀ।
ਵੇਖ ਕੇ ਗੁਜ਼ਾਰਾ ਕਰਦੇ ਪਈ ਏ ਪਿੰਡ।
ਉਹ ਦੇਖ।
ਇਹ ਧੱਕਾ ਕਰੀ ਜਾਂਦੇ ਆ ਹੁਣ।
ਨੰਗ, ਨੰਗ ਬੰਦਿਆਂ ਦੀ। ਉਹ ਬਿਲਡਿੰਗ ਦਿਖਾ ਦੇ ਮਾੜੀ ਜ਼ੂਮ ਕਰਕੇ।
ਹਾਂ, ਆਹ ਬਿਲਡਿੰਗ ਦੇਖੋ ਬਈ, ਕੋਈ ਨੰਗ ਨੁੰਗ ਨਹੀਂ, ਸਾਡਾ ਪਿੰਡ ਬਹੁਤ ਚੰਗਾ ਹੈਗਾ। ਹਾਂ। ਨਾਨਕੇ ਦਾ ਪੂਰਾ ਉਹ ਆ, ਸਿੱਖ ਕੇ ਆਏ ਮੈਨੂੰ ਲੱਗਦਾ ਨਾ ਬੋਲੀ।
ਉਹ ਵਧੀਆ ਲੱਗਦੀ ਸੀ ਮੈਂ।
ਹਾਂ, ਹਾਂ।
ਚਲੋ ਉਹਨਾਂ ਨੂੰ, ਉਹਨਾਂ ਦਾ
ਇਹਨਾਂ ਨੂੰ ਵੀ ਪਾਓ ਉਹਨਾਂ ਦੇ ਪਹਿਲਾਂ।
ਸਾਡੇ ਆਉਂਦੀਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦੀਆਂ ਦੇ।
ਕਹਿੰਦਾ ਹੋ ਰਿਹਾ ਬਈ ਚੌਧਰੀ ਦਾ ਇੰਤਜ਼ਾਰ। ਚੌਧਰੀ ਵੀ ਖੜਾ ਚਾਚਾ, ਮੰਮੀ ਨੇ ਵੀ ਲੈ ਰੱਖੀ ਆ ਫੁਲਕਾਰੀ। ਹੈਂ, ਹੈਂ। ਆ ਤਿਆਰ ਆ ਮੰਮੀ ਪੂਰੀ? ਹੈਂ? ਖਿੱਚ ਕੇ ਰੱਖੋ ਕੰਮ। ਆ ਗਈ ਗੁੜੀਆ ਵੀ ਸਾਡੀ। ਹੋਰ ਕਿਵੇਂ, ਠੀਕ ਆ? ਪਹੁੰਚੀ ਆ, ਮਸਾਂ ਹੀ ਪਹੁੰਚੀ ਆ। ਤਿੰਨ ਚਾਰ ਦਿਨ ਹੀ ਲਾਰੇ ਲਾਈ ਜਾਂਦੀ ਆ, ਮੈਂ ਅੱਜ ਆਊਂਗਾ ਕੱਲ੍ਹ ਨੂੰ।
ਤੇਰੀ ਮੇਰੀ ਗੂੜ੍ਹੀ ਰਿਸ਼ਤੇਦਾਰੀ ਨੀ, ਆ ਜਾ ਭੈਣੇ ਗਲ ਲੱਗ ਮਿਲੀਏ, ਇਹ ਸਾਕ ਟੁੱਟਣ ਨਾ ਵਾਲਾ ਨੀ, ਆ ਜਾ ਗਲ ਲੱਗ ਮਿਲੀਏ। ਮੁੰਡੇ ਇੱਥੇ ਖੜ ਖੜ ਦੇਖਣ ਮੁੰਡੇ ਨੀ ਬੰਬੀਹਾ ਬੋਲੇ, ਬਣੀ ਕੁੜੀ ਦੇ ਵਾਰ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਕਮੀਰੇ ਨੂੰ ਲੱਗੀਆਂ ਤਾਰਾਂ, ਇੱਥੇ ਖੜ ਖੜ ਦੇਖਣ ਨਾਰਾਂ ਨੀ ਬੰਬੀਹਾ। ਵੱਢ ਢੋਲਕੀ ਵਜਾ ਸਾਡੇ ਆਉਂਦੀਆਂ ਦੇ, ਸਾਡੇ ਆਉਂਦੀਆਂ ਦੇ ਸ਼ਗਨ ਮਨਾ ਸਾਡੇ ਆਉਂਦੀਆਂ ਦੇ, ਸਾਡੇ ਆਉਂਦੀਆਂ ਦੇ ਸਗਨ ਮਨਾ ਦਾਰੀਏ, ਸਾਡੇ ਆਉਂਦੀਆਂ ਦੇ।
ਹਾਂ, ਮੰਮੀ ਤਾਂ ਤਿਆਰ ਖੜੇ ਕਿ ਤੁਸੀਂ ਤਾਂ ਅੱਗੇ ਹੋ। ਹਾਂ ਹਾਂ ਹਾਂ। ਕਰ ਦਿੰਨੇ ਆ ਲੈ। ਹਾਂ, ਆ ਗਈ ਮੰਮੀ ਆ ਕੇ ਲਾਈਨ ਚ।
ਪਿਆਰ ਤੋਂ ਪਿਆਰੀਆਂ ਨਾਲ।
ਹਾਂ।
ਦਾ ਦਿਨ ਮੈਂ ਮਸਾਲੀਆ ਦੇਉਦਾ ਸੂਖ ਸੁਰੀਂਦੇ ਦੀ ਨਾਲ ਤਨ ਮਨ ਮੇਰਾ ਠਰ ਗਿਆ, ਕੋਈ ਸੀ ਹੋ ਗਈ ਬਿਆਨ ਤੋਂ ਪਿਆਰਿਆ ਜਾਨ।
ਆਏ ਹਾਏ।
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆ, ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆ, ਪਰਲੇ ਬਾਜ਼ਾਰ ਵਿੱਚੋਂ ਲਹਿੰਗਾ ਕੁੜੀਓ, ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪੈਂਦਾ ਕੁੜੀਓ, ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪੈਂਦਾ ਕੁੜੀਓ, ਗਿੱਧਾ ਵੀਰੇ ਦੇ ਵਿਆਹ ਦੇ ਵਿੱਚ ਪੈਂਦਾ ਕੁੜੀਓ। ਗਿੱਧਾ ਵੀਰੇ ਦੇ ਬਿਨਾਂ ਨੱਚਦਾ ਜੋੜਾ, ਜੋੜਾ ਵੇ ਨਰੰਜਣਾ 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 ਨੱਚਦਾ ਜੋੜਾ।
ਕੌਣ ਬਣ ਗਿਆ
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ।
ਕੁੜੀਆਂ ਧੁੰਮਾਂ ਪਾ ਰੱਖੀਆਂ।
ਸੂਟ ਸਵਾ ਦੇ ਪੁੱਤ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ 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 ਮੁੰਡਿਆ। ਉਹ ਲੰਮੀ ਕੁੜੀ ਨੱਚੇ ਨੱਚੇ ਪੱਖੀ ਵਾਂਗੂ ਝੂਲ ਕੇ, ਲੰਮੀ ਕੁੜੀ ਨੱਚੇ ਨੱਚੇ ਪੱਖੀ ਵਾਂਗੂ ਝੂਲ ਕੇ, ਲੰਮੀ ਕੁੜੀ ਨੱਚੇ ਨੱਚੇ ਪੱਖੀ ਵਾਂਗੂ ਝੂਲ ਕੇ, ਲੰਮੀ ਕੁੜੀ ਨੱਚੇ ਨੱਚੇ ਪੱਖੀ ਵਾਂਗੂ ਝੂਲ ਕੇ। ਮਦਰੀ ਨੱਚੇ ਨਾਲ ਕਹਿ ਕੇ ਬਈ, ਮੌਜਾਂ ਲੁੱਟ ਮਦਰੀ ਨਾਲ ਰਹਿ ਕੇ ਬਈ, ਮਦਰੀ ਨਾਲ ਰਹਿ ਕੇ, ਮੌਜਾਂ ਲੁੱਟ ਮਦਰੀ ਨਾਲ ਰਹਿ ਕੇ ਬਈ, ਮੌਜਾਂ ਲੁੱਟ ਪਤਲੀ ਨਾਲ ਰਹਿ ਕੇ ਬਈ। ਉਹ ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਪਤਲੀ ਏ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਪਤਲੀ ਏ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਪਤਲੀ ਏ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਪਤਲੀ ਏ। ਕਿੱਥੇ ਇੱਕ ਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਨੱਚ ਲੈ ਸਵੇਰੇ ਤਰਸੇਂਗੀ।
ਚਲੋ ਚਲੋ,
ਉਹ 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਉਹ ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਆਉਣਾ ਜਾਣਾ ਉਹਦਾ ਕੰਮ ਸਰਕਾਰੀ।
ਸਾਡੇ ਪਿੰਡ ਥੋੜਾ ਬਾਈਆਂ ਲਾਈ
ਉਹ ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ, ਦੱਸ ਕੀ ਦਾ ਕੱਢਾਂ ਰੁਮਾਲ ਮਾਏ ਮੇਰੀਏ, ਨੀ ਦੱਸ ਕੀ ਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀ ਦਾ ਕੱਢਾਂ ਰੁਮਾਲ ਮਾਏ ਮੇਰੀਏ, ਨੀ ਦੱਸ ਕੀ ਦਾ ਕੱਢਾਂ। ਜੱਟ ਵਾਲਿਆ ਕਿਤਾ ਹੌਲੀ ਹੌਲੀ ਤੋਰੇ, ਉਹ ਜੱਟ ਗਦੀਰੇ ਵਾਲਿਆ ਕਿਤਾ ਹੌਲੀ ਹੌਲੀ ਤੋਰੇ। ਉਹ ਦੁੱਖ ਮਾਰੀਆਂ ਵਾਲੀਆਂ ਮੇਰੇ ਸੀਨੇ ਪੈਂਦਾ ਹੋਲ ਮੇਰਾ ਮਾਹੀ ਦਰਬਾਰ, ਦੀ ਤੋਰ ਮੇਰਾ ਮਾਹੀ ਦਰਬਾਰ, ਦੀ ਤੋਰ ਮੇਰਾ ਮਾਹੀ ਦਰਬਾਰ, ਨਗਰ ਦੀ ਤੋਰ ਮੇਰਾ ਮਾਹੀ ਦਰਬਾਰ, ਨਗਰ ਦੀ ਤੋਰ ਮੇਰਾ ਮਾਹੀ ਦਰਬਾਰ, ਨਗਰ ਦੀ ਤੋਰ। ਅਜੇ ਮੁੰਡਿਆਂ ਵੇ ਮੇਰੀ ਤੋਰ ਤੂੰ ਵੇਖਣੀ, ਏ ਮੁੰਡਿਆਂ ਵੇ ਮੇਰੀ ਤੋਰ ਤੂੰ ਵੇਖਣੀ। ਬੜੇ ਬਾਲੇ ਦੇ ਰਾਂਦੀ ਨਾ ਵੇ ਲੱਕ ਹਿੱਲੇ ਨਾ ਗਾਜਣ, ਨਾ ਵੇ ਲੱਕ ਹਿੱਲੇ।
ਆਊ ਪਹਿਲਾਂ ਆ ਜਾ।
ਹਾਂਜੀ, ਇੱਧਰ ਵੀ ਦਿਓ ਸ਼ਗਨ।
ਹੋਰ ਦੇ ਦੇ ਕਹਿੰਦਾ, ਐ ਕਹਿੰਦਾਗਾ। ਹਾਂ, ਸੋਹਣੀਆਂ ਲਾ ਦੇ ਕੁਤਰੀਆਂ ਇਹਨੂੰ।
ਹਾਂਜੀ। ਹਾਂਜੀ ਅੰਕਲ ਜੀ, ਵੇਖਿਓ ਸਾਹਮਣੇ।
ਹਾਂ,
ਵੀਡੀਓ ਸਾਹਮਣੇ ਵੇਖੋ ਜੀ। ਹਾਂਜੀ, ਦੇਖੋ ਸਾਹਮਣੇ, ਨਾਲ ਹੋ ਜੀ, ਹੋ ਜਾਓ, ਹੋ ਜਾਓ।
ਹੁਣ ਹੋਈ ਆ ਫੁੱਲ ਤਿਆਰੀ ਵਿਆਹ ਦੀ। ਨਾਨਕੇ ਆ ਗਏ, ਹੁਣ ਪਾਉਣਗੇ ਧਮਾਲਾ।
ਹੋ ਜਾਓ, ਖੁੱਲ ਕੇ ਮਾੜਾ ਜਿਹਾ, ਥੋੜਾ ਅੱਗੇ ਨੂੰ ਆ ਜਾਓ। ਹਾਂਜੀ, ਦੇਖੋ ਸਾਹਮਣੇ। ਬੇਟਾ ਥੋੜਾ ਪਿੱਛੇ ਆ ਜਾਓ, ਬੇਟਾ ਥੋੜਾ ਪਿੱਛੇ ਆ ਜਾਓ, ਪਿੱਛੇ ਆ ਜਾਓ। ਦੇਖੋ ਸਾਹਮਣੇ ਹੀ ਦੇਖੋ ਅੰਕਲ ਜੀ, ਇੱਥੇ ਵੇਖੋ, ਸਾਹਮਣੇ ਵੇਖੋ ਜੀ, ਸਾਹਮਣੇ। ਅੱਖਾਂ ਨਾ ਬੰਦ ਕਰੋ।
ਹੁਣ ਪਵਾਉਂਦੇ ਧਮਾਲ ਨਾਨਕੇ। ਉਰੇ।
ਕਿੱਧਰ ਗਿਆ ਗਰੁੱਪ? ਗਰੁੱਪ ਆ ਤੁਹਾਡਾ ਵੀ।
ਗਰੁੱਪ ਨਹੀਂ ਕਿਧਰੇ ਵਿਛੜਦਾ। ਹਾਂ, ਤੂੰ ਵੀ ਪਾ ਦੇ ਭਾਬੀ ਕੋਈ ਬੋਲੀ।
ਬੋਲੀ ਨਹੀਂ।
ਹਾਂ, ਹੋਰ?
ਮੇਰੇ ਦਿਓਰ ਦਾ ਵਿਆਹ, ਮੈਨੂੰ ਬੋਲੀ ਬਣ ਜਾ।
ਹਾਂ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਹਾਂ, ਹਾਂ। ਪਾਵਾਂਗੇ ਮਗਰੋਂ। ਆ ਗਿਆ ਉਹ ਕਮਲ, ਜਿਹੜਾ ਗੁਰਲੀਨ ਭੈਣ ਦੀ ਵੀਡੀਓ ਬਣਾਉਂਦਾ। ਹਾਂ। ਭੈਣੇ, ਐਂ ਜੇ ਨਹੀਂ ਲੋਟ ਆਉਣਾ, ਮੂਹਰੇ ਹੋ। ਹੌਲੀ ਹੌਲੀ। ਹੁਣ ਆਉਂਦੇ ਨੇ ਯਾਰ ਮਾਂ, ਹੁਣ ਹੋ ਗਈ ਖੁਸ਼ ਭਾਬੀ ਜੀ। ਆਏ ਖਿੱਚ ਕੇ ਰੱਖ।
ਨਾ ਘਰ ਦੀ ਗੋਭੀ ਆ, ਵਾਧੂ ਖਵਾ ਦਾਂਗੇ, ਟੈਨਸ਼ਨ ਨਾ ਲਓ।
ਸੜਕ ਕਿਵੇਂ ਚੱਲਦੀ ਆ ਉਹ?
ਹੈਂ?
ਚੱਲਦੀ ਆ ਸੜਕ, ਗਾਂਹ ਕਿੱਧਰ ਜਾਂਦੀ ਆ?
ਹਾਂ, ਚੱਲਦੀ ਆ।
ਓ ਨੱਚੋ ਨੱਚੋ ਨੱਚੋ, ਰੁੱਤ ਨੱਚਣ ਦੀ ਆਈ। ਓ ਵੀਰਾ ਆਈ ਵੇ ਭੈਣ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ।
<laughs> ਲੱਗੀ ਜਾਂਦੇ ਆ, ਹੁਣ ਮੈਂ ਇਹਨੂੰ ਮਿਲਦੇ ਆ ਭਾਈ, ਮੈਨੂੰ ਪਤਾ ਸੀ।
ਫਿਰ ਆਪਾਂ ਖਿੱਚੀ ਰੇਸ ਵੀ ਹੈਪੀ ਵੀ ਭਈ ਆਏ ਨਹੀਂ ਸਰਨਾ ਹਨਾ।
ਹਾਂ ਹਾਂ,
ਹਾਂ, ਸਾਡੇ ਮੁੰਡੇ ਦਾ ਵਿਆਹ ਵੀ ਰੌਣਕਾਂ ਪੂਰੀਆਂ ਲਾਓ।
ਪੂਰੀਆਂ ਲਾਓ। ਹਾਂ ਹੁਣ ਨਾ ਨਾ, ਇਹ ਕਹਿੰਦੇ ਰੋਜ਼ ਦੇਖਦੇ ਆ, ਮੈਨੂੰ ਦੱਸਦੇ ਹੁੰਦੇ ਆ, ਕਹਿੰਦੇ ਉਹਨਾਂ ਦਾ ਅਸੀਂ ਰੋਜ਼ ਦੇਖਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਮਿਲਾਵਾਂਗੇ ਉੱਥੇ ਤੁਹਾਨੂੰ। ਹਾਂ ਹਾਂ, ਅੱਛਾ
ਜਿਹੜੀ ਨੂੰ ਕਹਿੰਦਾ ਸੀ ਮਾਸੀ ਜਾਣਦਾ ਨਹੀਂ।
ਅੱਛਾ, ਫਿਰ ਉਹ ਸੀ ਉਹਨੂੰ ਛੋਟੇ ਹੁੰਦੇ ਚੱਕ ਕੰਮ।
ਕਮਲ ਲੈ ਲੈ ਪਲੇਟ ਉਧਰੋਂ।
ਚੱਕ ਲੈਣ ਦੇ ਉਧਰ ਕੋਈ ਨਾ।
ਹਾਂ ਆਓ ਖਾ ਵੀ ਹੋ ਜਾਓ ਫਿੱਟ ਫਾਟ, ਫੇਰ ਦੁਬਾਰੇ ਨੱਚਣਾ ਅੱਜ ਸਾਰੀ ਰਾਤ। ਨਾਨਕਿਆਂ ਅੱਜ ਧੂਮਾ ਪਾ ਦੇ, ਸਿਰਾ ਕਰਾਤਾ ਮੰਮੀ। ਉਧਰ ਭੈਣ ਵਰਗੇ ਨੇ ਪੂਰਾ ਸਿਰਾ ਕਰਾਤਾ ਅੱਜ। ਹੋ ਜਾਓ ਤਿਆਰ, ਲਾ ਕੇ ਡੀਜੇ ਵੀ ਉਧਰ
ਦੀ ਹੱਥ ਲਾ ਦੀ।
ਲਾ ਦਈਏ। ਨਹੀਂ ਲਾਉਣਾ? ਕਾਹ ਤੋਂ ਨਹੀਂ ਲਾਉਣਾ ਪੁੱਤ?
ਇਹਦੀ ਵੀ ਮਾਮੀ ਆ।
ਹੈ ਸੌਸ ਦੇ ਦਿਓ ਤਾਂ ਕਹਿੰਦਾ ਮੈਨੂੰ ਤਾਂ। ਸਮੋਸੇ ਖਾ ਲੈਂਦਾ ਸਾਰਾ ਕੁਛ ਹੀ, ਪਤਾ ਵੀ ਹੈ ਨਿੱਕੇ। ਭੈਣ ਨੇ ਰੰਗੋਲੀ ਕਰਤੀ ਆ ਸਟਾਰਟ, ਗੁਰਲੀਨ ਭੈਣ ਬਣਾਊਗੀ ਹੁਣ ਰੰਗੋਲੀ। ਤੇ ਨਾਲ ਉਹੀ ਜਿਹੜਾ ਕਹਿੰਦੇ ਹੁੰਦੇ ਆ, ਕਿਵੇਂ ਆ ਕਮਲ?
ਕਿਵੇਂ ਕਹਾ ਹੈ ਕਮਲ ਹੈ ਕਮਲ।
ਉਧਰੋਂ ਇਹਦਾ ਨਾਂ ਕਮਲ ਆ, ਉਧਰੋਂ ਮੇਰੀ ਮੈਡਮ ਦਾ ਨਾਂ ਕਮਲ ਹੈਗਾ।
ਹਾਂ,
ਹਾਂ,
ਕਮਲ ਨਾਂ ਦੇ ਹੋਈ ਬਾਹਲੇ ਯਾਰ, ਮੈਨੂੰ ਬਾਹਲੇ ਟੱਕਰਦੇ ਆ।
ਬਾਲੇ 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 ਬਾਲੇ।
ਆਓ ਆ।
ਹੁਣ ਕਮਲ ਨਾਂ ਦੇ ਬੰਦੇ ਨਰਮ ਹੁੰਦੇ ਨੇ, ਉਹ ਵੀ ਨਰਮ ਆ, ਤੂੰ ਵੀ ਨਰਮ ਆਗਾ,
ਗੁੱਸਾ ਵੀ ਆਉਂਦਾ ਤੇ ਫਿਰ ਠੰਡੇ ਵੀ ਛੇਤੀ ਹੋ ਜਾਂਦੇ ਨੇ ਹਨਾ।
ਛੇਤੀ ਹੋ ਜਾਂਦੇ। ਹਾਂ ਹਾਂ ਹਾਂ
ਆਓ, ਮੈਨੂੰ ਐ ਕਰੀ, ਫੋਨ ਕਰ ਲਈ, ਮੈਂ ਉੱਧਰ ਦੇਖਦਾ ਜੇ ਲੋੜ ਹੋਈ।
ਹਾਂ, ਤੂੰ ਕੋਈ ਗੱਲ ਨਹੀਂ। ਹਾਂ, ਬਾਪੂ ਵੀ ਆਪਣਾ ਪੂਰਾ ਖੁਸ਼ੀਆਂ ਦੇ ਵਿੱਚ ਭੱਜਿਆ ਫਿਰਦਾ ਹੈਗਾ।
ਮੈਂ ਕਿਹਾ ਮੈਨੂੰ ਪਤਾ ਮੇਰੀ ਲੋੜ ਹੈ ਇੱਥੇ। ਭੱਜਣਾ ਤਾਂ ਫਿਰ ਉਧਰੋਂ ਸਾਹਮਣੇ ਵੀ ਹੈ।
ਉਹ ਕੱਢ ਲੈ ਜੈਲੋ, ਉਹ
ਕੋਈ ਗੱਲ ਨਹੀਂ, ਮਾੜਾ ਜੀ ਫਰਕ ਦਾ।
ਮੈਨੂੰ ਮਾਣ ਸੀ ਭੈਣੇ ਤੇਰੇ ਤੇ ਪੂਰਾ ਵੀ ਤੂੰ ਜ਼ਰੂਰ ਆਏਂਗੀ, ਵੀ ਸਭ ਤੋਂ ਪਹਿਲਾਂ ਤੂੰ।
ਇਹ ਮਾਨ ਨਾ ਸਾਰੀ ਉਮਰ ਨਹੀਂ ਮੈਂ ਤੋੜਦੀ ਵੀਰੇ।
ਹਾਂ ਹਾਂ, ਸਭ ਤੋਂ ਪਹਿਲਾਂ ਪਹੁੰਚ।
ਨਹੀਂ ਹੈਪੀ ਵੀਰੇ, ਕੁਛ ਨਹੀਂ ਨਾਲ ਜਾਂਦਾ, ਭੈਣ ਬਹੁਤ ਪਿਆਰੀ ਹੈ ਹਨਾ।
ਹਾਂ, ਮੈਂ ਤੇ ਕਮਲ ਵੀ ਪਹਿਲਾਂ ਗੱਲਾਂ ਕਰੀ ਜਾਂਦੇ ਸੀ, ਮੈਂ ਕਿਹਾ ਪੈਸਾ ਪੂਸਾ ਕੁਝ ਨਹੀਂ, ਜਿਹਨੇ ਪਿਆਰ ਖੱਟ ਲਿਆ ਬਸ ਉਹ ਸਾਰਾ ਕੁਝ ਹੀ ਖੱਟ ਲਿਆ।
ਨਾ ਨਾ ਨਾ,
ਪੈਸਾ ਤਾਂ ਭੈਣੇ ਆਪਾਂ ਕਮਾਈ ਲੈਣਾ ਹੌਲੀ ਹੌਲੀ ਨਾ, ਪਰ ਪਿਆਰ ਜਿਹਨੇ ਖੱਟ ਲਿਆ ਬਾਈ ਕਮਲ, ਉਹ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਪਿਆਰ ਖੱਟ ਲੈ, ਹਾਂ ਪਿਆਰ ਖੱਟ ਲਿਆ ਬਸ ਉਹੀ ਬਹੁਤ ਆ।
ਪੈਸਾ ਨਾਲ ਥੋੜੀ ਜਾਣਾ, ਨਾਲ ਨਹੀਂ ਜਾਂਦਾ।
ਤੇ ਸਾਰੀ ਜ਼ਿੰਦਗੀ ਦੇ ਦੇਖ ਲਾ ਹੁਣ ਭੈਣੇ, ਇੱਕ ਵਿਆਹ ਨੇ ਸਾਰੀ ਜ਼ਿੰਦਗੀ ਦੇ ਵਰਤਣ ਵਾਲੇ ਕਰਤੇ।
ਜਿਹੜੀ ਇਹ ਵੀਡੀਓ ਹੈ ਨਾ, ਜਿਹੜਾ ਆਪਾਂ ਵਾਅਦਾ ਕੀਤਾ ਅੱਜ ਵੀ ਸਕੇ ਭੈਣ ਭਰਾਵਾਂ ਨੂੰ ਵੱਧ ਵਰਤਣਾ ਹਨਾ, ਇਹ ਕਿਸ ਟਾਈਮ ਤੋਂ ਭੈੜੀ ਚੀਜ਼ ਆ।
ਹਾਂ ਹਾਂ ਹਾਂ,
ਮੈਂ ਹਰ ਇੱਕ ਵੀਡੀਓ 'ਚ ਕਹਿੰਦੀ ਹੁੰਦੀ ਆ, ਅਗਲਾ ਵੀਰੇ ਕਹਿੰਦਾ ਵੀ ਹੁਣ ਵਰਤ ਲਿਆ ਤੁਸੀਂ ਹਨਾ, ਬਟ ਪੈਸਾ ਨਹੀਂ ਕਦੇ ਨਾਲ ਜਾਂਦਾ ਨਾ।
ਨਹੀਂ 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 ਨਹੀਂ, ਪੈਸਾ ਨਹੀਂ। ਹਾਂ, ਪੈਸਾ ਕਦੇ ਆਉਂਦਾ ਵੀ ਨਹੀਂ ਮੈਨੇ ਆਪਣੇ ਰਿਸ਼ਤੇ 'ਚ। ਤੂੰ ਆਈ ਪਹੁੰਚ ਗਈ, ਮੈਨੂੰ ਬੜਾ ਐਂ ਲੱਗਿਆ ਵੀ ਹਾਂ ਠੀਕ ਆ। ਮੈਨੂੰ
ਹੈਪੀ ਐ ਲੱਗੇ ਨਹੀਂ ਵੀਰੇ, ਆਪਣੀ ਪਹਿਲੀ ਵਾਰ ਐਂ ਲੱਗਦਾ ਵੀ ਸੱਚੀ ਆਪਣਾ ਪਿਛਲੇ ਜਨਮ ਦਾ ਕੋਈ ਰਿਸ਼ਤਾ ਸੀਗਾ, ਸੱਚ ਹੋਈ ਹੈ ਨਾ ਵੀਰੇ।
ਹਾਂ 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 ਹਾਂ, ਸਾਡੇ ਪਿੰਡ ਵਾਲੇ ਨੇ ਭੈਣ ਦੇ ਖੜੇ, ਉਹ ਕਹਿੰਦੇ ਮੈਨੂੰ ਫੋਟੋ ਕਰਾ ਦੇ, ਕੋਈ ਕਦੇ ਕਦੇ ਉਹ ਮੇਰੀ ਫੋਟੋ ਕਰਾ ਦੇ, ਹਾਲੇ ਵੀ ਕਹੀ ਜਾਂਦਾ ਮੇਰੀ ਫੋਟੋ ਕਰਾ ਦੇ, ਮੇਰੀ ਫੋਟੋ ਕਰਾ ਦੇ।
ਹਾਂਜੀ।
ਇੱਧਰ ਮਾਸੀ ਨੂੰ ਹੁਣ ਫੋਟੋ ਕਰਾਉਣੀ ਆ, ਵੀਡੀਓ ਕਰਨੀ ਹੈਗੀ ਭੈਣ ਨਾਲ, ਕਹਿੰਦੀ ਵੀਡੀਓ ਬਣਾ ਦੇ, ਮੇਰੀ ਵੀਡੀਓ ਬਣਾ ਦੇ। ਮਾਸੀ ਕਿੱਧਰ ਗਈ? ਮਾਸੀ ਦੀ ਬਣਾਉਣੀ ਆ ਕਿ ਵੀਡੀਓ। ਹੁਣ ਭੈਣ ਰੰਗੋਲੀ ਦੇ ਵਿੱਚ ਵਿਅਸਤ ਆ, ਤੇ ਹੋ ਯਾਰ ਰੰਗੋਲੀ ਬਣਾ ਲੈਣ ਭੈਣ ਨੂੰ, ਫੇਰ ਕਰਾਉਣੇ ਆ ਸਾਰਿਆਂ ਨਾਲ ਫੋਟੋਆਂ ਭੈਣ ਦੀਆਂ। ਮਾਣ ਸੀ ਸਾਨੂੰ ਸਾਡੇ ਝੋਟੇ ਤੇ ਆ ਗਿਆ। ਇਹ ਆਪਣਾ ਪੱਕੇ ਯਾਰਾਂ ਦੇ ਵਿੱਚ ਜਾਂ ਕਹਿੰਦੇ ਨਾ ਗਿਣਤੀ ਇੱਕ ਦੋ ਦੀ ਹੁੰਦੀ ਆ, ਉਹੀ ਆ ਇਹ। ਤੇ ਆ ਗਿਆ ਬਸ ਝੋਟਾ ਟਾਈਮ ਤੇ। ਕਿਹਾ ਸੀ ਮੈਂ ਨਾ, ਵਾਅਦਾ ਕੀਤਾ ਸੀ, ਕਹਿੰਦਾ ਆਉਂਗਾ ਜ਼ਰੂਰ, ਟਾਈਮ ਤੇ ਆ ਜਾਣਾਗਾ। ਪਹੁੰਚ ਹੀ ਗਿਆ ਝੋਟਾ, ਪਹੁੰਚ ਗਿਆ।
ਪਹੁੰਚਣਾ ਕਿਉਂ ਨਹੀਂ ਯਾਰ, ਲਾਜ਼ਮੀ।
ਬਚਪਨ ਤੋਂ ਸਾਡੀ ਯਾਰੀ ਆ, ਛੋਟੇ ਛੋਟੇ ਹੁੰਦੇ ਇਕੱਠੇ ਖੇਡਦੇ ਰਹੇ ਹਾਂ ਅਸੀਂ। ਅੱਜ ਵੀ ਇਹਨੂੰ ਵੀ ਪਰਮਾਤਮਾ ਨੇ ਤਰੱਕੀ ਦੇਤੀ ਤੇ ਆਪਾਂ ਨੂੰ ਵੀ ਦੇਤੀ, ਪਰ ਉਹ ਹੈ ਸਾਰਾ ਕੁਝ ਉਹੀ ਆ, ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਨੇ, ਜੱਸੜ ਵਾਲੀ ਗੱਲ ਹੈ, ਠੀਕ ਹੈ, ਉਹੀ ਆ ਸਾਰਾ ਕੁਝ।